ਪਹਿਲਾਂ ਜਿਹੜਾ ਕਿ ਹਰਜਿੰਦਰ ਸਿੰਘ, ਜਿਹੜੇ ਕਿ ਅਮਰੀਕਾ ਦੇ ਵਿੱਚ ਜਦੋਂ ਕਿ ਟਰੱਕ ਹਾਦਸਾ ਹੋਇਆ, ਮੈਂ ਸਾਰੇ ਹੀ ਨੌਜਵਾਨਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ ਜਿੱਥੇ ਵੀ ਜਾਂਦੇ ਸਾਡੇ ਭੈਣ ਭਰਾ ਵਸਦੇ ਨੇਗੇ, ਕਿ ਉਹ ਸਾਡੇ ਭਰਾ ਦੀ ਮਦਦ ਕੀਤੀ ਜਾਵੇ, ਕਿਉਂਕਿ ਇਸ ਘਟਨਾ ਦਾ ਦੁੱਖ ਵੀ ਹੈ, ਕੋਈ ਵੀ ਇਨਸਾਨ ਮਾਰਿਆ ਜਾਵੇ ਤੇ ਇਸ ਦਾ ਬਹੁਤ ਵੱਡਾ ਦੁੱਖ ਹੈ ਹੁੰਦਾ ਹਨਾ। ਤੇ ਪਰ ਕੋਈ ਵੀ ਐਕਸੀਡੈਂਟ ਆ ਜਿਹੜਾ, ਉਹ ਸੋਚ ਸਮਝ ਕੇ ਨਹੀਂ ਕਰਦਾ ਹੁੰਦਾ। ਮੇਰਾ ਇੱਕ ਦੋਸਤ ਸੀਗਾ, ਮੇਰੀ ਉਹ ਗੱਲਾਂ ਹੋਣ ਲੱਗ ਗਈਆਂ ਲੁਧਿਆਣੇ ਦਾ, ਉਹਨਾਂ ਦਾ ਨਾ ਇੱਕ ਉਹਦਾ ਭਰਾ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀਗਾ। ਮੈਂ ਉਹਨਾਂ ਨਾਲ ਗੱਲਾਂ ਕਰੀਆਂ, ਉਹ ਕਹਿੰਦਾ ਵੀ ਸਾਡੇ ਮਾਨਸਾ ਹਾਦਸਾ ਵਾਪਰ ਗਿਆ ਸੀ। ਮੈਂ ਕਿਹਾ ਕੋਈ ਵੀ ਐਕਸੀਡੈਂਟ, ਮੈਂ ਕਿਹਾ ਬਾਈ ਜਾਣ ਕੇ ਨਹੀਂ ਕਰਦਾ ਹੁੰਦਾ। ਉਹਨਾਂ ਦਾ ਆਪਸ ਦੇ ਵਿੱਚ, ਮੈਂ ਕਿਹਾ ਤੁਸੀਂ ਉਹਨਾਂ ਨੂੰ ਮਾਫ ਕਰ ਦਿਓ। ਉਹਨਾਂ ਨੇ ਮੇਰੇ ਕਹਿਣ ਤੇ ਉਸ ਪਰਿਵਾਰ ਨੂੰ ਮਾਫ ਵੀ ਕੀਤਾ ਸੀਗਾ। ਜਦੋਂ ਇਹ ਗੱਲਬਾਤ ਸਾਰੀ ਸੁਣਨ ਦੇ ਵਿੱਚ ਆਈ ਸੀਗੀ, ਕੋਈ ਵੀ ਜਿਹੜਾ ਐਕਸੀਡੈਂਟ ਆ, ਚਲੋ ਜਿਹੜੀ ਜਿਹੜੀ ਸਜ਼ਾ ਬਣਦੀ ਆ, ਆਪਾਂ ਕਹਿੰਦੇ ਆ ਵੀ ਮਿਲਣੀ ਵੀ ਚਾਹੀਦਾ, ਨਹੀਂ ਤਾਂ ਇਸ ਤਰ੍ਹਾਂ ਲੋਕ ਬਿਲਕੁਲ ਹੀ ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਉਡਾ ਦਿਆ ਕਰਨ। ਪਰ ਜਿਹੜੀ ਸਜ਼ਾ ਜਿਹੜੀ ਕਿ ਹੱਦੋਂ ਪਰੇ ਸਜ਼ਾ ਦਿੱਤੀ ਜਾਣੀ, ਉਹ ਜਿਹੜੀ ਕਿ ਬਹੁਤ ਗਲਤ ਗੱਲ ਹੈ ਕਿ ਇੱਕ ਬੰਦੇ ਦੀ ਸਾਰੀ ਹੀ ਜ਼ਿੰਦਗੀ ਜੇਲ੍ਹ ਦੇ ਵਿੱਚ ਸੜਦਾ ਰਹਿ ਜੇ। ਕਿਉਂਕਿ ਇੱਕ ਤਾਂ ਹੁੰਦੀ ਹੈ, ਦੇਖੋ ਜੀ, ਇੱਕ ਤਾਂ ਹੁੰਦੀ ਹੈ ਪਲੈਨਿੰਗ, ਸੋਚੀ ਸਮਝੀ ਕੀਤੀ ਹੋਈ ਪਲੈਨਿੰਗ, ਇੱਕ ਹੁੰਦੀ ਹੈ ਜਿਹੜੀ ਕਿ ਜਾਣੇ ਅਣਜਾਣੇ ਦੇ ਵਿੱਚ ਕੀਤੀ ਗਲਤੀ। ਗਲਤੀ ਨੂੰ ਤਾਂ ਪ੍ਰਮਾਤਮਾ ਵੀ ਮਾਫ ਕਰ ਦਿੰਦਾ। ਇੱਕ ਜਿਹੜਾ ਜਾਣ ਬੁੱਝ ਕੇ ਜਿਹੜਾ ਇੱਕ ਕਿਸੇ ਨੂੰ ਬੰਦੇ ਨੂੰ ਮਾਰਿਆ ਜਾਣਾ, ਉਹਨੂੰ ਪ੍ਰਮਾਤਮਾ ਵੀ ਨਹੀਂ ਮਾਫ ਕਰਦਾ। ਇਸ ਕਰਕੇ ਜਿਹੜੀ ਪਲੈਨਿੰਗ ਨਾਲ ਕੀਤਾ ਗਿਆ ਕੋਈ ਵੀ ਜਿਹੜਾ ਆਪਣਾ ਹਮਲਾ ਹੁੰਦਾ, ਉਹਨੂੰ ਤਾਂ ਆਪਾਂ ਵੀ ਨਹੀਂ ਸੀ ਕਹਿੰਦੇ। ਇੱਕ ਜਿਹੜਾ ਕਿ ਅਚਾਨਕ ਹੀ ਜਿਹੜਾ ਵਾਪਰ ਜਾਣਾ, ਉਹਦੇ ਬਾਰੇ ਮੈਂ ਸਾਰੇ ਹੀ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਸ ਜਿਹੜਾ ਕਿ ਇੱਕ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ, ਮੈਂ ਉਹਦੇ ਬਾਰੇ ਵੀ ਜਿਹੜਾ ਲਿੰਕ ਆਪਣੇ ਪਾਉਂਗਾ, ਸਟੋਰੀ ਦੇ ਵਿੱਚ ਵੀ ਪਾਉਂਗਾ, ਸ਼ਾਇਦ ਜੇ ਥੱਲੇ ਲਿੰਕ ਪੈਂਦਾ ਹੋਇਆ ਮੈਂ ਉੱਥੇ ਵੀ ਪਾਉਂਗਾ, ਤੇ ਉਹ ਤੁਸੀਂ ਸਾਰਿਆਂ ਜਾਣਿਆਂ ਨੇ ਉਹ ਸਾਈਨ ਕਰਨੇ ਵੱਧ ਤੋਂ ਵੱਧ ਕਿ ਸਾਡੇ ਭਰਾ ਦੀ ਜਿਹੜੀ ਆਪਾਂ ਮਦਦ ਕਰ ਸਕੀਏ। ਨਾਲ ਲੱਗਦੀ ਮੇਰੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਭਰਾਵਾਂ ਨੂੰ ਇੱਕ ਹੋਰ ਬੇਨਤੀ ਹੈ। ਭਰਾਵੋ, ਮੈਂ ਯੂਰਪ ਦੇ ਵਿੱਚ ਆਇਆ ਹੋਇਆ, ਮੈਂ ਜਿੰਨੇ ਵੀ ਭੈਣ ਭਰਾਵਾਂ ਨੂੰ ਮਿਲ ਰਿਹਾ, ਨੌਜਵਾਨੋ ਜ਼ਰੂਰ ਸੁਣਨਾ ਗੱਲਬਾਤ ਨੂੰ। ਪਹਿਲਾਂ ਤੁਸੀਂ 4000 ਬੰਦਾ ਲਾਈਵ ਦੇਖ ਰਿਹਾ ਸੀਗਾ, ਤੁਸੀਂ ਸਵਾਦ ਬਹੁਤ ਭਾਲਦੇ ਹੋ, ਹੁਣ ਬੰਦਾ 2500 ਲਾਈਵ ਦੇਖਣ ਲੱਗ ਗਿਆ। ਗੱਲਬਾਤ ਤੁਸੀਂ ਪੂਰੇ ਸੁਣ ਕੇ ਕਿਉਂ ਨਹੀਂ ਰਾਜੀ ਹੈਗੇ ਯਾਰ? ਤੁਸੀਂ ਕਿਉਂ ਨਹੀਂ ਮੁੱਦਿਆਂ ਦੀ ਗੱਲ ਕਰਦੇ? ਹੁਣ ਜਿਹੜਾ ਮੈਂ ਯੂਰਪ ਦੇ ਵਿੱਚ ਆਇਆ ਹੋਇਆ ਭਰਾਵੋ, ਮੈਂ ਸਾਰੇ ਹੀ ਜਿਹੜਾ ਪੰਜਾਬ ਆ ਬਹੁਤ ਵਿਹਲਾ ਹੁੰਦਾ ਜਾ ਰਿਹਾ, ਕਿਉਂਕਿ ਭਰਾਵੋ ਜਿਸ ਪ੍ਰਕਾਰ ਅਮਰੀਕਾ ਦਾ ਮੀਡੀਆ ਸਾਡੇ ਇਸ ਭਰਾ ਨੂੰ ਮੀਡੀਆ ਦੇ ਵਿੱਚ ਦਿਖਾ ਕੇ ਜਾਂ ਪੂਰਾ ਜਿਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਪੰਜਾਬੀ ਕਮਿਊਨਿਟੀ ਨੂੰ, ਜਾਂ ਜਿੰਨੇ ਵੀ ਅਸੀਂ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਭਰਾ ਉਹਨਾਂ ਨੂੰ, ਇੱਥੋਂ ਸਾਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਭਰਾਵੋ। ਕਿਹੜੀ ਗੱਲ ਸਮਝਣ ਵਾਲੀ ਆ? ਕਿਉਂਕਿ ਅਸੀਂ ਆਪਣੇ ਪੰਜਾਬ ਦਾ ਉਜਾੜਾ ਕਰੀ ਜਾਂਦੇ ਹਾਂ, ਅਸੀਂ ਜਿਹੜੀ ਆਪਣੀ ਧਰਤੀ ਆ ਉਹ ਧਰਤੀ ਨੂੰ ਵਿਹਲਾ ਕਰੀ ਜਾਂਦੇ ਹਾਂ, ਉਹਦੇ ਉੱਪਰ ਕਬਜ਼ਾ ਹੋਰ ਦਾ ਹੋਈ ਜਾਂਦਾ। ਭਰਾਵੋ, ਜੇਕਰ ਸਾਨੂੰ, ਜਿਵੇਂ ਅਸੀਂ ਵਿਦੇਸ਼ਾਂ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ, ਜੇਕਰ ਸਾਨੂੰ ਬਾਹਰ ਕੱਢਿਆ ਜਾਂਦਾ, ਜੇਕਰ ਐਵੇਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਸਾਰੇ ਵਿਦੇਸ਼ਾਂ ਦੇ ਵਿੱਚੋਂ ਬਾਹਰ ਕੱਢਤਾ, ਤਾਂ ਫਿਰ ਸਾਡਾ ਬਣੂਗਾ ਕੀ? ਇਸ ਬਾਰੇ ਜਿਹੜੀ ਸੋਚਣ ਦੀ ਜ਼ਰੂਰਤ ਆ। ਸਾਡੇ ਭਰਾ ਦੁਆਬੇ ਦੀ ਮੈਂ ਗੱਲ ਕਰਾਂ, ਮੈਂ ਬਹੁਤ ਵਾਰੀ ਦੁਆਬੇ ਦੇ ਵਿੱਚ ਅਸੀਂ ਅੰਦੋਲਨਾਂ ਲਈ ਜਾਂਦੇ ਹੀ ਰਹਿੰਦੇ ਹਾਂ। 70-80% ਜਿਹੜਾ ਦੁਆਬਾ ਬਿਲਕੁਲ ਵਿਹਲਾ ਹੋ ਚੁੱਕਿਆ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਅਸੀਂ ਵਿਦੇਸ਼ਾਂ ਵੱਲ ਜਾਈ ਜਾਂਦੇ ਹਾਂ। ਅਸੀਂ ਆਪਣੀ ਧਰਤੀ ਉੱਪਰ ਕਬਜ਼ਾ ਛੱਡ ਰਹੇ ਹਾਂ। ਭਰਾਵੋ, ਸਾਨੂੰ ਇਹ ਜਿਹੜਾ ਹਰਜੀਤ ਸਿੰਘ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਹੈ, ਇਹਨਾਂ ਦਾ ਮਕਸਦ ਇਹ ਆ ਵੀ ਸਾਡੇ ਤੁਸੀਂ ਰੁਜ਼ਗਾਰ ਖੋਹ ਰਹੇ ਹੋ, ਸਾਡਾ ਕੰਮ ਖੋਹ ਰਹੇ ਹੋ, ਸਾਡੇ ਉੱਪਰ ਤੁਸੀਂ ਕਾਬਜ਼ ਹੋ ਰਹੇ ਹੋ।
ਇਸ ਕਰਕੇ ਇਹ ਜਿਹੜੀ ਸਭ ਤੋਂ ਵੱਡੀ ਜਿਹੜੀ ਸਮਝਣ ਵਾਲੀ ਗੱਲ ਇਹ ਆ ਕਿ ਐਡਾ ਕਿਉਂ ਦਿਖਾਇਆ ਜਾ ਰਿਹਾ ਹਰਜੀਤ ਸਿੰਘ ਨੂੰ? ਐਕਸੀਡੈਂਟ ਤਾਂ ਪਹਿਲਾਂ ਵੀ, ਘਟਨਾਵਾਂ ਤਾਂ ਹਰ ਥਾਵਾਂ ਤੇ ਵਾਪਰਦੀਆਂ ਨੇਗੀਆਂ, ਕਿ ਉਹਨਾਂ ਦੀ ਸਰਕਾਰ ਜਿਹੜੀ ਕਿ ਸਾਰੀ ਹੀ ਇਸ ਮੁੱਦੇ ਉੱਪਰ ਇੰਨਾ ਕਿਉਂ ਜਿਹੜਾ ਸੀਰੀਅਸ ਲੈ ਰਹੀ ਆ, ਇੰਨਾ ਕਿਉਂ ਇਸ ਮੁੱਦੇ ਨੂੰ ਦਿਖਾਇਆ ਜਾ ਰਿਹਾ? ਇਸ ਕਰਕੇ ਇਹ ਚੀਜ਼ ਜਿਹੜੀ ਸੋਚਣੀ ਪੈਣੀ ਆ ਕਿ ਤੁਹਾਨੂੰ ਜਿਹੜਾ ਆਪਣੇ ਪੰਜਾਬ ਬਾਰੇ, ਆਪਣੀ ਧਰਤੀ ਬਾਰੇ, ਹੁਣ ਪੰਜਾਬ ਦੇ ਵਿੱਚ ਇਹ ਜਿਹੜੀ ਐਕਸੀਡੈਂਟ ਦੀ ਸਜ਼ਾ 2-3 ਕੁ ਸਾਲ ਜਿਹੜੀ ਕਿ ਸਜ਼ਾ ਐਕਸੀਡੈਂਟ ਦੀ, ਮਤਲਬ 6 ਕੁ ਮਹੀਨਿਆਂ ਬਾਅਦ, ਸਾਲ ਕੁ ਬਾਅਦ ਬੰਦਾ ਬਾਹਰ ਵੀ ਆ ਜਾਂਦਾ। ਚਲੋ ਆਪਾਂ ਕਹਿੰਦੇ ਆ ਵੀ ਜਿਹੜਾ ਕਿਸੇ ਦੇ ਵੀ ਜਿਹੜਾ ਟ੍ਰੈਫਿਕ ਰੂਲ ਨੇਗੇ ਇੱਥੇ, ਮੈਂ ਇਸ ਕਰਕੇ ਮੈਂ ਇਹਨਾਂ ਦੀ ਤਾਰੀਫ ਕਰਦਾ ਕਿ ਇਹਨਾਂ ਨੇ ਬੜੇ ਵਧੀਆ ਟ੍ਰੈਫਿਕ ਰੂਲ ਨੇਗੇ। ਸਾਡੇ ਜਿਹੜੇ ਬਹੁਤ ਸਾਰੇ ਨੌਜਵਾਨ ਨੇਗੇ ਜਿਹੜੇ ਟ੍ਰੈਫਿਕ ਰੂਲਾਂ ਦੇ ਧੱਜੀਆਂ ਵੀ ਉਡਾਉਂਦੇ ਨੇਗੇ। ਮੈਂ ਕਹਿਣਾ ਉਹਦੀ ਸਾਨੂੰ ਸਜ਼ਾ ਮਿਲਣੀ ਚਾਹੀਦੀ, ਪਰ ਜਿਹੜੀ ਕਿ ਇੰਨੀ ਜਿਹੜੀ ਸਜ਼ਾ ਮਿਲਣੀ ਆ, ਇਹ ਦਾ ਕਾਰਨ ਇਹ ਆ ਭਰਾਵੋ ਕਿ ਤੁਹਾਨੂੰ ਇਸ ਪ੍ਰਕਾਰ ਟਾਰਗੇਟ ਕੀਤਾ ਜਾ ਰਿਹਾ ਕਿ ਤੁਸੀਂ ਸਾਡਾ ਦੇਸ਼ ਛੱਡ ਕੇ ਜਾਓ। ਪਰ ਜਿਹੜਾ ਤੁਸੀਂ ਇਹ ਗੱਲ ਤੇ ਸਾਨੂੰ ਸਾਰਿਆਂ ਨੂੰ ਵਿਚਾਰ ਕਰਨੀ ਚਾਹੀਦੀ ਆ। ਮੈਂ ਜਿਹੜਾ ਕਿ ਇੱਥੇ ਸਾਡੇ ਲੋਕਾਂ ਨੂੰ ਇੱਕੋ ਹੀ ਸੱਦਾ ਦੇ ਰਿਹਾ, ਨੌਜਵਾਨਾਂ ਨੂੰ, ਵੀ ਆਪਾਂ ਕੰਮਕਾਰ ਕਰਕੇ ਇੱਥੇ ਪੈਸਾ ਕਮਾ ਕੇ ਅਸੀਂ ਜਿਹੜਾ ਪੰਜਾਬ ਦੇ ਵਿੱਚ ਆਪਣੇ ਪੰਜਾਬ ਨੂੰ ਸੁਰਜੀਤ ਕਰੀਏ, ਅਸੀਂ ਆਪਣੇ ਪੰਜਾਬ ਨੂੰ ਉੱਪਰ ਤੱਕ ਲੈ ਕੇ ਜਾਈਏ, ਅਸੀਂ ਆਪਣੇ ਪੰਜਾਬ ਦੇ ਮਸਲੇ ਆਪ ਹੱਲ ਕਰੀਏ। ਉੱਥੇ ਸਾਡੇ ਲੀਡਰ ਕੀ ਕਰ ਰਹੇ ਨੇ ਪੰਜਾਬ